ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 726 ਤੋਂ ਲੈ ਕੇ 727 ਤੱਕ ਸਵਾਇਮਾਨ ਬਾਣੀ ਦੇ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਤਿਲੰਗ ਮਹੱਲਾ ਨੌਵਾਂ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਹੈ। ਗੁਰੂ ਤੇਗ ਬਹਾਦਰ ਜੀ ਕਹਿ ਰਹੇ ਨੇ ਕਿ ਹੇ ਪ੍ਰਾਣੀ, ਤੂੰ ਦਿਨ ਰਾਤ ਉਸ ਪਰਮੇਸ਼ਰ ਦਾ ਨਾਮ ਜਪ, ਉਸ ਨੂੰ ਆਪਣੇ ਚੇਤੇ ਵਿੱਚ ਹਮੇਸ਼ਾ ਵਸਾ ਕੇ ਰੱਖ। ਕਹਿੰਦੇ ਜਿਸ ਤਰ੍ਹਾਂ ਟੁੱਟੇ ਹੋਏ ਘੜੇ ਦੇ ਵਿੱਚੋਂ ਹੌਲੀ-ਹੌਲੀ ਕਰਕੇ ਸਾਰਾ ਪਾਣੀ ਨਿਕਲ ਜਾਂਦਾ ਹੈ, ਇਸ ਤਰ੍ਹਾਂ ਹੌਲੀ-ਹੌਲੀ ਕਰਕੇ ਤੇਰੀ ਇਹ ਜੀਵਨ ਰੂਪੀ ਜਿਹੜੀ ਉਮਰ ਹੈਗੀ ਆ, ਇਹ ਸਾਰੀ ਖਤਮ ਹੁੰਦੀ ਜਾ ਰਹੀ ਆ। ਜਿਹੜਾ ਤੇਰਾ ਜੀਵਨ ਹੈ, ਉਮਰ ਹੈ, ਇਹ ਹੌਲੀ-ਹੌਲੀ ਕਰਕੇ ਖਤਮ ਹੁੰਦੀ ਜਾ ਰਹੀ ਹੈ, ਪਰ ਤੂੰ ਪਰਮੇਸ਼ਰ ਦਾ ਨਾਂ ਨਹੀਂ ਲੈ ਰਿਹਾ। ਹਰ ਗੁਣ ਕਾਹੇ ਨ ਗਾਵਈ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਕਹਿੰਦੇ ਹੇ ਜੀਵ, ਤੂੰ ਅਗਿਆਨਤਾ ਦੇ ਵਿੱਚ ਪਰਮੇਸ਼ਰ ਦੇ ਗੁਣ ਕਿਉਂ ਨਹੀਂ ਗਾ ਰਿਹਾ? ਮਾਇਆ ਦਾ ਕਹਿੰਦੇ ਜਿਹੜਾ ਇਹ ਲਾਲਚ ਆ, ਸਭ ਕੁਛ ਝੂਠ ਹੈ ਤੇ ਇਹਦੇ ਵਿੱਚ ਤੂੰ ਆਪਣੀ ਜੀਵਨ ਬਿਤਾ ਰਿਹਾ ਹੈ ਤੇ ਤੈਨੂੰ ਮਰਨ ਦਾ ਚੇਤਾ ਨਹੀਂ ਹੈ ਕਿ ਮੌਤ ਵੀ ਸਿਰ ਤੇ ਖੜ੍ਹੀ ਹੈ। ਅਜਹੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੁ ਨਾਨਕ ਤਿਹ ਭਜਨ ਤੇ ਨਿਰਭੈ ਪਦ ਪਾਵੈ। ਕਹਿੰਦੇ ਇਹ ਨਾ ਸੋਚ ਕਿ ਵੀ ਹੁਣ ਇੰਨੀ ਉਮਰ ਬੀਤ ਗਈ ਵੀ ਮੈਂ ਉਹਦਾ ਨਾਂ ਨਹੀਂ ਜਪਿਆ। ਹੁਣ ਕਹਿੰਦੇ ਅਜੇ ਵੀ ਕੁਛ ਵਿਗੜਿਆ ਨਹੀਂ, ਜੇ ਤੂੰ ਹੁਣ ਤੋਂ ਵੀ ਪਰਮੇਸ਼ਰ ਦਾ ਨਾਮ ਜਪਣਾ ਸ਼ੁਰੂ ਕਰ ਦੇ, ਉਹਦੇ ਗੁਣ ਗਾਉਣੇ ਸ਼ੁਰੂ ਕਰ ਦੇ, ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਜਪਿਆਂ ਤੁਸੀਂ ਸਭ ਤੋਂ ਉੱਚੀ ਅਵਸਥਾ ਪਰਮ ਪਦ ਪਾ ਲੈਂਦੇ ਹੋ, ਨਿਰਭੈ ਪਦ ਪਾ ਲੈਂਦੇ ਹੋ, ਜਿਹਦੇ ਨਾਲ ਮੌਤ ਦਾ ਡਰ ਨਹੀਂ ਰਹਿੰਦਾ। ਤਿਲੰਗ ਮਹੱਲਾ ਨੌਵਾਂ। ਜਾਗ ਲਿਓ ਰੇ ਮਨਾ ਜਾਗ ਲਿਓ, ਕਹਾ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ। ਰਹਾਉ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਮੇਰੇ ਮਨ, ਤੂੰ ਇਸ ਮਾਇਆ ਦੇ ਮੋਹ ਵਿੱਚੋਂ ਜਾਗ। ਕਿਉਂ ਮਾਇਆ ਦੇ ਮੋਹ ਵਿੱਚ ਸੁੱਤਾ ਹੈ, ਮੂਰਖ ਬਣਿਆ ਹੈ? ਜਿਹੜਾ ਇਹ ਸਰੀਰ ਤੇਰੇ ਨਾਲ ਪੈਦਾ ਹੋਇਆ ਜਨਮ ਦੇ ਸਮੇਂ, ਇਹਨੇ ਵੀ ਤੇਰੇ ਨਾਲ ਅੰਤ ਵਿੱਚ ਨਹੀਂ ਜਾਣਾ। ਅੰਤ ਵਿੱਚ ਜਿੰਦ ਇਕੱਲੀ ਜਾਂਦੀ ਹੈ। ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸਿਉ ਕੀਨਾ, ਜੀਉ ਛੂਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਕਹਿੰਦੇ ਬਾਕੀ ਮਾਤਾ ਪਿਤਾ, ਪੁੱਤਰ, ਹੋਰ ਰਿਸ਼ਤੇਦਾਰ, ਸਾਕ ਸੰਬੰਧੀ, ਜਿਨ੍ਹਾਂ ਦੇ ਨਾਲ ਤੇਰਾ ਇੰਨਾ ਪ੍ਰੇਮ ਹੈ, ਕਹਿੰਦੇ ਉਹ ਪ੍ਰੇਮ ਜੀਵਨ ਤੱਕ ਹੀ ਹੈ, ਸਦਾ ਦਾ ਸਾਥੀ ਨਹੀਂ ਹੈਗਾ ਅੰਤ ਤੱਕ ਦਾ। ਜਦੋਂ ਸਰੀਰ ਦੇ ਵਿੱਚੋਂ ਜਿੰਦ ਨਿਕਲ ਜਾਂਦੀ ਆ ਤਾਂ ਇਹ ਸਾਰੇ ਕਹਿੰਦੇ ਤੈਨੂੰ ਫੜ ਕੇ ਅੱਗ ਦੇ ਵਿੱਚ ਪਾ ਦਿੰਦੇ ਨੇ। ਫਿਰ ਕਹਿੰਦੇ ਇਹਨਾਂ ਦੇ ਨਾਲ ਪਿਆਰ ਸੱਚਾ ਤੇ ਨਹੀਂ ਨਾ ਹੋਇਆ, ਸਦਾ ਦੇ ਰਹਿਣ ਵਾਲਾ ਤੇ ਨਹੀਂ ਨਾ ਹੋਇਆ। ਜੀਵਤ ਲਉ ਬਿਉਹਾਰ ਹੈ ਜਗ ਕੋ ਤੁਮ ਜਾਨੋ, ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ। ਕਹਿੰਦੇ ਜਿਹੜਾ ਜ਼ਿੰਦਗੀ ਦਾ ਵਿਹਾਰ ਹੈ, ਉਹ ਜਦ ਤੱਕ ਜੀਵ ਜਿੰਦਾ ਹੈ ਇਸ ਜਗਤ ਦੇ ਵਿੱਚ, ਕਹਿੰਦੇ ਤੈਨੂੰ ਪਤਾ ਜੀਵ ਵੀ ਜਿਹੜਾ ਜਗਤ ਦਾ ਵਿਵਹਾਰ ਹੈ, ਜਦ ਤੱਕ ਜੀਵ ਦੀ ਜ਼ਿੰਦਗੀ ਹੈ, ਜ਼ਿੰਦਗੀ ਖਤਮ ਹੁੰਦਿਆਂ ਹੀ ਸਭ ਸੰਬੰਧ ਟੁੱਟ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਇਹ ਸੰਸਾਰ ਸੁਪਨਾ ਹੈ ਜੋ ਥੋੜ੍ਹ ਚਿਰਾ ਹੈ, ਖਤਮ ਹੋਣ ਵਾਲਾ ਹੈ। ਇਸ ਸੁਪਨੇ ਨੂੰ ਸੱਚਾ ਸਮਝ ਲਿਆ ਤੂੰ, ਇਹ ਸਮਝ ਕੇ ਕਿ ਇਹ ਸੁਪਨਾ ਕਦੇ ਵੀ ਖਤਮ ਹੋਣ ਵਾਲਾ ਹੈ, ਤੂੰ ਪਰਮੇਸ਼ਰ ਦੇ ਗੁਣ ਗਾ, ਪਰਮੇਸ਼ਰ ਦੀ ਸਿਫਤ ਸਲਾਹ ਕਰ, ਉਹਦਾ ਨਾਮ ਜਪ। ਤਿਲੰਗ ਮਹੱਲਾ ਨੌਵਾਂ। ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ, ਔਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਹੇ ਜੀਵ, ਤੂੰ ਉਸ ਪਰਮੇਸ਼ਰ ਦਾ ਜਸ ਗਾ, ਜਸ ਸੁਣ, ਸਿਫਤ ਸਲਾਹ ਕਰ ਜੋ ਤੇਰਾ ਸਦਾ ਦਾ ਸਾਥ ਦੇਣ ਵਾਲਾ ਹੈ। ਇਹ ਜਿਹੜੀ ਜੀਵਨ ਦਾ ਸਮਾਂ ਹੈ ਲੰਘਿਆ ਜਾ ਰਿਹਾ ਹੈ। ਕਹਿੰਦੇ ਸਾਡਾ ਇਹ ਕਿਹਾ ਹੋਇਆ ਸੱਚ ਮੰਨ ਲੈ, ਪਰਮੇਸ਼ਰ ਦਾ ਨਾਮ ਜਪਣਾ ਸ਼ੁਰੂ ਕਰ ਲੈ, ਉਮਰ ਬੀਤਦੀ ਜਾਂਦੀ ਹੈ। ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ, ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ।
ਕਹਿੰਦੇ ਸੰਸਾਰਿਕ ਪਦਾਰਥਾਂ ਨੂੰ, ਧਨ ਦੌਲਤ ਨੂੰ, ਰਾਜ ਨੂੰ, ਸਭ ਚੀਜ਼ਾਂ ਨੂੰ ਤੂੰ ਪਿਆਰ ਕਰ ਰਿਹਾ। ਜਦੋਂ ਕਹਿੰਦੇ ਤੇਰੇ ਗਲ ਦੇ ਵਿੱਚ ਮੌਤ ਦੀ ਫਾਹੀ ਪਈ ਤਾਂ ਇਹ ਸਭ ਕੁਛ ਪਰਾਇਆ ਹੋ ਜਾਂਦਾ, ਪਤਾ ਵੀ ਨਹੀਂ ਲੱਗਦਾ ਮਿੰਟਾਂ ਸਕਿੰਟਾਂ ਦੇ ਵਿੱਚ। ਜਾਨ ਬੂਝ ਕੈ ਬਾਵਰੇ ਤੈਂ ਕਾਜ ਬਿਗਾਰਿਓ, ਪਾਪ ਕਰਤ ਸੁਕਚਿਓ ਨਹੀਂ ਨਹਿ ਗਰਬ ਨਿਵਾਰਿਓ। ਕਹਿੰਦੇ ਹੇ ਜੀਵ, ਤੂੰ ਸਭ ਕੁਝ ਜਾਣਦਾ ਹੋਇਆ ਭੋਲਾ ਬਣਿਆ ਹੋਇਆ। ਤੈਨੂੰ ਪਤਾ ਹੈ ਇਹ ਜ਼ਿੰਦਗੀ ਸੁਪਨੇ ਦੀ ਨਿਆਈ ਹੈ, ਫਿਰ ਵੀ ਤੂੰ ਆਪਣਾ ਕਾਰਜ ਨਹੀਂ ਸਵਾਰ ਰਿਹਾ, ਵਿਗਾੜ ਰਿਹਾ ਹੈ, ਆਪਣਾ ਮਨੁੱਖਾ ਜੀਵਨ ਦਾ ਮਨੋਰਥ ਪੂਰਾ ਨਹੀਂ ਕਰ ਰਿਹਾ, ਉਸ ਪਰਮੇਸ਼ਰ ਦਾ ਨਾਮ ਨਹੀਂ ਜਪ ਰਿਹਾ। ਕਹਿੰਦੇ ਮਾੜੇ ਕੰਮ ਕਰਦਿਆਂ ਤੈਨੂੰ ਸ਼ਰਮ ਨਹੀਂ ਆਉਂਦੀ, ਬਿਲਕੁਲ ਮਹਿਸੂਸ ਨਹੀਂ ਕਰਦਾ, ਤੇ ਨਾ ਹੀ ਤੂੰ ਆਪਣਾ ਹੰਕਾਰ ਖਤਮ ਕੀਤਾ ਹੈ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗਹੁ ਪ੍ਰਭ ਸਰਣਾਈ। ਕਹਿੰਦੇ ਜਿਸ ਤਰ੍ਹਾਂ ਗੁਰੂ ਨੇ ਤੈਨੂੰ ਉਪਦੇਸ਼ ਦਿੱਤਾ, ਉਹ ਉਪਦੇਸ਼ ਸੁਣ। ਗੁਰੂ ਦਾ ਉਪਦੇਸ਼ ਹੈ ਪਰਮਾਤਮਾ ਦੀ ਸੇਵਾ ਭਗਤੀ ਕਰਨੀ, ਪਰਮਾਤਮਾ ਦਾ ਜਸ ਗਾਉਣਾ, ਉਹਦਾ ਨਾਮ ਜਪਣਾ। ਨਾਨਕ ਜੀ ਕਹਿੰਦੇ ਨੇ, ਅਸੀਂ ਕਹਿੰਦੇ ਕਿ ਦੱਸ ਰਹੇ ਹਾਂ ਕਿ ਉਸ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਓ ਜੇ ਇਸ ਸੰਸਾਰ ਦੇ ਭਵਜਲ ਨੂੰ ਪਾਰ ਕਰਨਾ ਹੈ। ਪਰਮੇਸ਼ਰ ਦੀ ਸ਼ਰਨ ਫੜੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤਿਲੰਗ ਬਾਣੀ ਭਗਤਾਂ ਕੀ ਕਬੀਰ ਜੀ, ਏਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨ ਜਾਏ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸਿਹਰ ਮੇਲਾ, ਦਸਤਗੀਰੀ ਨਾਹੇ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਅਲੱਗ-ਅਲੱਗ ਧਰਮਾਂ ਦੀਆਂ ਧਾਰਮਿਕ ਪੁਸਤਕਾਂ ਦੇ ਵਿੱਚੋਂ ਦੱਸ ਕੇ ਕਿ ਇਹਦੇ ਵਿੱਚ ਇਹ ਲਿਖਿਆ ਹੋਇਆ, ਇਹਦੇ ਵਿੱਚ ਇਹ ਲਿਖਿਆ, ਸਾਡੇ ਜਿਹੜੇ ਦਿਲ ਦੀ ਚਿੰਤਾ ਉਹ ਨਹੀਂ ਖਤਮ ਹੁੰਦੀ। ਦਿਲ ਦੀ ਚਿੰਤਾ ਕਿਸ ਚੀਜ਼ ਨਾਲ ਖਤਮ ਹੁੰਦੀ ਆ? ਉਸ ਪਰਮੇਸ਼ਰ ਦੇ ਨਾਮ ਨਾਲ।
ਕਹਿੰਦੇ ਇਹ ਕਹਿਣਾ ਕਿ ਸਾਡੀ ਧਾਰਮਿਕ ਜਿਹੜੀ ਕਿਤਾਬ ਆ ਉਹ ਠੀਕ ਕਹਿ ਰਹੀ ਆ, ਸਾਡਾ ਧਾਰਮਿਕ ਗ੍ਰੰਥ ਠੀਕ ਕਹਿ ਰਿਹਾ, ਇਸ ਤਰ੍ਹਾਂ ਅਲੱਗ-ਅਲੱਗ ਦਲੀਲਾਂ ਦੇਣ ਦੇ ਨਾਲ ਵੀ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਕਹਿੰਦੇ ਜੇ ਇੱਕ ਪਲ ਲਈ ਕਹਿੰਦੇ ਤੁਸੀਂ ਆਪਣਾ ਧਿਆਨ ਆਪਣੇ ਅੰਦਰ ਟਿਕਾਓ, ਅੰਦਰ ਵਸਦੇ ਪਰਮੇਸ਼ਰ ਨੂੰ ਦੇਖੋ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਹੀ ਵਿਆਪਕ ਹੈ। ਕਹਿੰਦੇ ਹੇ ਜੀਵ, ਤੂੰ ਆਪਣੇ ਅੰਦਰ ਝਾਤ ਮਾਰ, ਆਪਣੇ ਹਿਰਦੇ ਵਿੱਚ ਬੈਠੇ ਪਰਮੇਸ਼ਰ ਦਾ ਅਨੁਭਵ ਕਰ, ਫਿਰ ਤੈਨੂੰ ਕੋਈ ਪਰੇਸ਼ਾਨੀ ਨਹੀਂ ਰਹਿ ਜੂਗੀ, ਕੋਈ ਬਹਿਸ ਮੁਬਾਹਸਿਆਂ ਦੇ ਵਿੱਚ ਇਹ ਦੱਸਣ ਦੇ ਲਈ ਕਿ ਇਹ ਗਲਤ ਹੈ, ਇਹ ਠੀਕ ਹੈ, ਇਹਨਾਂ ਸਾਰੀਆਂ ਪਰੇਸ਼ਾਨੀਆਂ ਚੋਂ ਨਿਕਲ ਜਾਏਗਾ। ਇਹ ਕਹਿੰਦੇ ਜੋ ਦੁਨੀਆ ਦਿਸ ਰਹੀ ਹੈ ਨਾ, ਇਹਦੇ ਵਿੱਚੋਂ ਹੱਥ ਪੱਲੇ ਪੈਣ ਵਾਲੀ ਕੋਈ ਚੀਜ਼ ਨਹੀਂ ਹੈ। ਇਹ ਸਿਰਫ ਇੱਕ ਥੋੜ੍ਹੀ ਦੇਰ ਦਾ, ਥੋੜ੍ਹੇ ਚਿਰ ਦਾ ਤਮਾਸ਼ਾ ਹੈ। ਕਹਿੰਦੇ ਇਹਦੇ 'ਚੋਂ ਹੱਥ ਪੱਲੇ ਕੁਛ ਨਹੀਂ ਲੱਗਣਾ ਤੇ ਆਪਣੀ ਜ਼ਿੰਦਗੀ ਇਹਨਾਂ ਚੀਜ਼ਾਂ ਲਈ ਬਰਬਾਦ ਨਾ ਕਰੋ। ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ, ਬੇਖਬਰ ਬਾਦ ਬਕਾਹੇ। ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੇ। ਕਹਿੰਦੇ ਇਸ ਤਰ੍ਹਾਂ ਜਿਹੜੇ ਦਰੋਗ ਨੇ ਉਹ ਪੜ੍ਹ ਪੜ੍ਹ ਕੇ ਦੱਸਦੇ ਨੇ ਕਿ ਵੀ ਇਹ ਠੀਕ ਹੈ, ਇਹ ਗਲਤ ਹੈ, ਜਾਂ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ, ਧਾਰਮਿਕ ਪੁਸਤਕਾਂ ਨੇ, ਵੀ ਇਹ ਠੀਕ ਕਹਿ ਰਹੀਆਂ ਨੇ। ਉਹ ਕਹਿੰਦੇ ਜੋ ਪਰਮੇਸ਼ਰ ਹੈਗਾ ਉਹ ਸਾਰੇ ਜਗਤ ਵਿੱਚ ਹੀ ਹੈ। ਉਹ ਇਹ ਨਹੀਂ ਕਿ ਪਰਮੇਸ਼ਰ ਕਿਤੇ ਸਿਰਫ ਜਿਹੜੇ ਕ੍ਰਿਸ਼ਨ ਜੀ ਨੇ ਉਹਨਾਂ ਦੀ ਮੂਰਤੀ ਦੇ ਵਿੱਚ ਹੀ ਹੈ, ਜਾਂ ਕਿਤੇ ਜਿਹੜੇ ਕਹਿੰਦੇ ਨੇ ਵੀ ਹੋਰ ਮਤਲਬ ਵੀ ਮੁਸਲਮਾਨ ਵੀਰ ਕਹਿ ਦੇਣ ਜਾਂ ਹੋਰ ਕੋਈ ਵੀ ਧਰਮ ਵਾਲੇ ਕਹਿ ਦੇਣ ਵੀ ਇੱਥੇ ਹੀ ਹੈ ਪਰਮਾਤਮਾ। ਕਹਿੰਦੇ ਪਰਮਾਤਮਾ ਤੇ ਸਾਰੇ ਜਗਤ ਦੇ ਵਿੱਚ ਹੈ। ਅਸਮਾਨ ਮਿਆਨੇ ਲਹੰਗ ਦਰਿਆ, ਗੁਸਲ ਕਰਦਨ ਬੂਦ। ਅਸਮਾਨ ਮਿਆਨੇ ਲਹੰਗ ਦਰਿਆ, ਗੁਸਲ ਕਰਦਨ ਬੂਦ। ਕਰ ਫਕਰ ਦਾਇਮ ਲਾਏ ਚਸ਼ਮੇ, ਜਹ ਤਹਾਂ ਮੌਜੂਦ। ਕਹਿੰਦੇ ਜਿਹੜਾ ਪਰਮਾਤਮਾ ਉਹ ਤੇ ਤੇਰੇ ਅੰਦਰ, ਕਹਿੰਦੇ ਉਹਦੀਆਂ ਕਹਿੰਦੇ ਤਰੰਗਾਂ ਨੇ ਤੇਰੇ ਅੰਦਰ। ਕਹਿੰਦੇ ਪਰਮਾਤਮਾ ਰੂਪੀ ਕਹਿੰਦੇ ਦਰਿਆ ਤਾਂ ਤੇਰੇ ਅੰਦਰ ਲਹਿਰਾਂ ਮਾਰ ਰਹੀਆਂ ਨੇ ਦਰਿਆ ਦੀਆਂ, ਪਰਮੇਸ਼ਰ ਰੂਪੀ ਦਰਿਆ ਤੇਰੇ ਅੰਦਰ ਵਗ ਰਿਹਾ ਹੈ। ਕਹਿੰਦੇ ਤੂੰ ਉਹਦੇ ਵਿੱਚ ਤਾਂ ਇਸ਼ਨਾਨ ਕਰ। ਕਹਿੰਦੇ ਪਰਮੇਸ਼ਰ ਦੀ ਬੰਦਗੀ ਕਰ, ਬੰਦਗੀ ਦੀਆਂ ਐਨਕਾਂ ਲਾ ਕੇ ਦੇਖ ਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ।
ਅੱਲਾ ਪਾਕਮ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਕਬੀਰ ਕਰਮ ਕਰੀਮ ਕਾ, ਉਹ ਕਰੈ ਜਾਣੈ ਸੋਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਕਬੀਰ ਜੀ ਕਹਿੰਦੇ ਨੇ ਪਰਮੇਸ਼ਰ ਸਾਰਿਆਂ ਤੋਂ ਪਵਿੱਤਰ ਹੈ। ਪਰਮੇਸ਼ਰ ਵਾਂਗ ਹੋਰ ਕੋਈ ਪਵਿੱਤਰ ਨਹੀਂ। ਇਸ ਗੱਲ ਤੇ ਸ਼ੱਕ ਤਾਂ ਕਰੀਏ ਜੇ ਪਰਮੇਸ਼ਰ ਦੇ ਬਰਾਬਰ ਦਾ ਕੋਈ ਹੋਰ ਹੋਏ। ਕਹਿੰਦੇ ਇਹ ਪਰਮੇਸ਼ਰ ਦੀਆਂ ਬਖਸ਼ਿਸ਼ਾਂ ਨੇ, ਜਿਸ ਤੇ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਆ, ਇਹਨਾਂ ਗੱਲਾਂ ਦੀ ਉਹਨੂੰ ਹੀ ਸਮਝ ਲੱਗਦੀ ਆ। ਉਹੀ ਕਹਿੰਦੇ ਪਰਮੇਸ਼ਰ ਜਿਹਨੂੰ ਇਹਨਾਂ ਦੀ ਸਮਝ ਦਿੰਦਾ, ਉਹ ਇਹਨਾਂ ਗੱਲਾਂ ਨੂੰ ਡੂੰਘਾਈ ਨੂੰ ਸਮਝ ਸਕਦਾ, ਕਿਉਂਕਿ ਉਹੀ ਸਭ ਕੁਝ ਕਰਨ ਕਰਾਉਣ ਵਾਲਾ ਹੈ। ਇਹ ਉਹਦੀਆਂ ਬਖਸ਼ਿਸ਼ਾਂ ਨੇ। ਨਾਮਦੇਵ ਜੀ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਰਹਾਉ। ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਰਹਾਉ। ਹਾਂਜੀ ਸੰਗਤ ਜੀ, ਭਗਤ ਨਾਮਦੇਵ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੇਰੇ ਅਗਿਆਨੀ ਲਈ ਕਹਿੰਦੇ, ਅਸੀਂ ਜੋ ਅਗਿਆਨਤਾ ਵਿੱਚ ਜੀਵ ਹਾਂ, ਕਹਿੰਦੇ ਤੇਰਾ ਨਾਮ ਹੀ ਸਾਡਾ ਸਹਾਰਾ ਹੈ, ਸਾਡੀ ਫੜਨ ਵਾਲੀ ਡੋਗਰੀ ਹੈ। ਸਾਡੇ ਕਹਿੰਦੇ ਜਿੱਦਾਂ ਜਿੱਦਾਂ ਹੱਥ 'ਚ ਕੋਈ ਸੋਟੀ ਦਾ ਸਹਾਰਾ ਹੁੰਦਾ, ਇਸ ਤਰ੍ਹਾਂ ਕਹਿੰਦੇ ਨਾਮ ਸਾਡੇ ਲਈ ਹੈ। ਕਹਿੰਦੇ ਮੈਂ ਕੰਗਾਲ ਹਾਂ, ਮੈਂ ਨਿਤਾਣਾ ਹਾਂ, ਮੈਨੂੰ ਤੇਰੇ ਨਾਮ ਦਾ ਹੀ ਆਸਰਾ ਹੈ, ਨਾਮ ਦਾ ਹੀ ਸਹਾਰਾ ਹੈ। ਕਰੀਮਾ ਰਹੀਮਾ ਅੱਲਾ ਤੂੰ ਗਨੀ, ਹਾਜ਼ਰਾ ਹਜੂਰ ਦਰ ਪੇਸ ਤੂੰ ਮਨੀ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹੀ ਬਖਸ਼ਿਸ਼ਾਂ ਕਰਨ ਵਾਲਾ ਹੈ, ਦਾਤਾਂ ਦੇਣ ਵਾਲਾ ਹੈ, ਤੂੰ ਹੀ ਸਭ ਤੋਂ ਵੱਡਾ ਹੈ। ਕਹਿੰਦੇ ਤੂੰ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਤੂੰ ਸਾਰਿਆਂ ਨਾਲੋਂ ਧਨਵਾਨ ਵੀ ਹੈ। ਦਰਿਆਓ ਤੂੰ ਦੇਹੰਦ ਤੂੰ ਬਿਸਿਆਰ ਤੂੰ ਤਨੀ, ਦੇਹ ਲੇਹ ਏਕ ਤੂੰ ਦਿਗਰ ਕੋ ਨਹੀਂ।
ਕਹਿੰਦੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਸਭ ਤੋਂ ਵੱਡਾ ਦਰਿਆ ਦਿਲ, ਸਭ ਤੋਂ ਧਨਵਾਨ ਤੂੰ ਹੀ ਹੈ ਪਰਮੇਸ਼ਰ ਜੀ। ਤੂੰ ਹੀ ਦਾਤਾਂ ਦਿੰਦਾ ਹੈ, ਤੂੰ ਹੀ ਦਾਤਾਂ ਦੇ ਕੇ ਲੈ ਵੀ ਲੈਣਾ ਹੈ। ਤੇਰੇ ਤੋਂ ਬਿਨਾਂ ਦੂਜਾ ਨਹੀਂ ਜੋ ਇਹ ਸਮਰੱਥਾ ਰੱਖਦਾ ਹੋਏ। ਤੂੰ ਦਾਨਾ ਤੂੰ ਬੀਨਾ ਮੈਂ ਵਿਚਾਰ ਕਿਆ ਕਰੀ, ਨਾਮੇ ਚੇ ਸੁਆਮੀ ਬਖਸੰਦ ਤੂੰ ਹਰੀ। ਕਹਿੰਦੇ ਤੂੰ ਹੀ ਦਾਤਾਂ ਦੇਣ ਵਾਲਾ, ਤੂੰ ਹੀ ਕਹਿੰਦੇ ਸਿਆਣਾ ਹੈ, ਸਾਡੀ ਜਾਣਨ ਵਾਲਾ ਹੈ। ਕਹਿੰਦੇ ਇਹਦੇ ਬਾਰੇ ਸਾਡੀ ਕੋਈ ਵਿਚਾਰ ਨਹੀਂ ਹੋ ਸਕਦੀ, ਤੇਰੇ ਗੁਣਾਂ ਬਾਰੇ ਤੇਰੀ ਕੀਮਤ ਨਹੀਂ ਪਾਈ ਜਾ ਸਕਦੀ। ਕਹਿੰਦੇ ਹੇ ਨਾਮਦੇਵ ਦੇ ਮਾਲਕ ਪਰਮੇਸ਼ਰ ਜੀ, ਤੂੰ ਹੀ ਕਹਿੰਦੇ ਬਖਸ਼ਿਸ਼ਾਂ ਕਰਨ ਵਾਲਾ ਹੈ, ਬਖਸ਼ੰਦ ਹੈ। ਕਹਿੰਦੇ ਤੂੰ ਸਾਨੂੰ ਬਖਸ਼ਦਾ ਵੀ ਹੈ, ਸਾਨੂੰ ਬਖਸ਼ਿਸ਼ਾਂ ਦਿੰਦਾ ਵੀ ਹੈ। ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ, ਬਲ ਬਲ ਜਾਊਂ ਹੋ ਬਲ ਬਲ ਜਾਊਂ। ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਉ ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀਆਂ ਕਥਾ ਕਹਾਣੀਆਂ ਸੁਣ ਕੇ ਬੜੀ ਖੁਸ਼ੀ ਮਿਲਦੀ ਆ, ਬੜੀ ਖੁਸ਼ੀ ਮਿਲਦੀ ਆ। ਤੇਰੇ ਤੋਂ ਸਦਾ ਹੀ ਸਦਕੇ ਜਾਈਏ, ਤੇਰੇ ਤੋਂ ਸਦਾ ਹੀ ਬਲਿਹਾਰੇ ਜਾਈਏ। ਤੇਰਾ ਨਾਉ ਸਾਡੇ ਲਈ ਬਹੁਤ ਵੱਡਾ ਹੈ। ਜਿਹੜੀ ਤੂੰ ਕਹਿੰਦੇ ਜ਼ਿੰਦਗੀ ਰੂਪੀ ਬਿਗਾਰ ਕਰਨ ਲਈ ਦਿੱਤੀ ਹੈ, ਉਹ ਵੀ ਸਾਡੇ ਲਈ ਬੜੀ ਚੰਗੀ ਹੈ, ਤੇਰੇ ਨਾਮ ਦੀ ਬਰਕਤ ਸਦਕਾ। ਕੁਜਾ ਆਮਦ ਕੁਜਾ ਰਫਤੀ ਕੁਜਾ ਮੇਰਵੀ, ਦਵਾਰਕਾ ਨਗਰੀ ਰਾਸ ਬੁਗੋਈ। ਕਹਿੰਦੇ ਤੇਰੇ ਭੇਜੇ ਹੀ ਅਸੀਂ ਆਉਂਦੇ ਹਾਂ, ਤੂੰ ਕਹਿੰਦੇ ਇੱਥੇ ਸਦਾ ਦਾ ਹੀ ਹੈ। ਕਹਿੰਦੇ ਪਰਮੇਸ਼ਰ ਜੀ, ਤੂੰ ਇੱਥੇ ਸਦਾ ਦਾ ਹੀ ਹੈ ਤੇ ਤੂੰ ਰਹਿ ਵੀ ਰਿਹਾ ਹੈ ਤੇ ਤੂੰ ਕਿਤੇ ਗਿਆ ਵੀ ਨਹੀਂ ਹੈ, ਤੇ ਤੂੰ ਹੀ ਕਹਿੰਦੇ ਅਟਲ ਹੈ। ਬਾਕੀ ਜੋ ਦੁਨੀਆ ਹੈ ਅਸੀਂ ਜਾਣ ਆਉਣ ਵਾਲੇ ਹੈ, ਪਰ ਤੂੰ ਇੱਥੇ ਸਦਾ ਦੇ ਰਹਿਣ ਵਾਲਾ ਹੈ। ਦਵਾਰਕਾ ਨਗਰੀ ਰਾਸ ਬੁਗੋਈ।
ਕਹਿੰਦੇ ਜਿਹੜੀ ਦਵਾਰਕਾ ਨਗਰੀ ਆ, ਉੱਥੇ ਵੀ ਕਹਿੰਦੇ ਤੂੰ ਹੀ ਹੈ। ਜੋ ਕਹਿੰਦੇ ਕ੍ਰਿਸ਼ਨ ਜੀ ਦੇ ਰੂਪ ਵਿੱਚ ਵੀ ਤੂੰ ਹੀ ਉੱਥੇ ਆਇਆ ਹੈ। ਜਿਹੜੀ ਉੱਥੇ ਲੀਲਾ ਹੋਈ ਹੈ ਰਾਸ, ਉਹ ਵੀ ਤੂੰ ਹੀ ਕ੍ਰਿਸ਼ਨ ਜੀ ਦੇ ਰੂਪ ਵਿੱਚ ਕੀਤੀ ਹੈ। ਖੂਬ ਤੇਰੀ ਪਗਰੀ, ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮਗੋਲ। ਕਹਿੰਦੇ ਤੇਰੀ ਪਗੜੀ ਬੜੀ ਕਹਿੰਦੇ ਸੋਹਣੀ ਆ, ਤੇਰੇ ਬਚਨ ਬੜੇ ਮਿੱਠੇ ਨੇ। ਕਹਿੰਦੇ ਜੇ ਕਹੀਏ ਵੀ ਦਵਾਰਕਾ ਨਗਰੀ ਦੇ ਵਿੱਚ ਕ੍ਰਿਸ਼ਨ ਜੀ ਨੇ, ਤੇ ਇਸ ਤਰ੍ਹਾਂ ਹੀ ਜੋ ਮੁਸਲਮਾਨ ਵੀਰ ਨੇ, ਉਹਨਾਂ ਦੀ ਧਾਰਮਿਕ ਜਗ੍ਹਾ ਮੱਕਾ ਹੈ, ਵੀ ਉੱਥੇ ਵੀ ਪਰਮੇਸ਼ਰ ਨਹੀਂ ਹੈ, ਵੀ ਉੱਥੇ ਕੋਈ ਹੋਰ ਹੈ। ਕਹਿੰਦੇ ਇੱਥੇ ਮੱਕੇ ਦੇ ਵਿੱਚ ਵੀ ਤੇ ਦਵਾਰਕਾ ਨਗਰੀ ਦੇ ਵਿੱਚ ਵੀ ਪਰਮੇਸ਼ਰ ਜੀ ਤੂੰ ਹੀ ਵਿਆਪਕ ਹੈ। ਚੰਦੀ ਹਜ਼ਾਰ ਆਲਮ ਏਕ ਲਖਾਨਾ, ਹਮ ਚਿਨੀ ਪਾਤਸਾਹਾ ਸਾਂਵਲੇ ਬਰਨਾ। ਕਹਿੰਦੇ ਹਜ਼ਾਰਾਂ ਹੀ ਆਲਮ ਨੇ ਜਿਨ੍ਹਾਂ ਦਾ ਇੱਕ ਤੂੰ ਮਾਲਕ ਹੈ। ਜੇ ਕਹਿੰਦੇ ਕ੍ਰਿਸ਼ਨ ਜੀ ਦੇ ਰੂਪ ਵਿੱਚ ਅਸੀਂ ਦੇਖੀਏ ਤਾਂ ਉੱਥੇ ਵੀ ਤੇਰੀ ਜੋਤ ਸੀ ਕਿ ਤੂੰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਅਸਪਤ ਗਜਪਤ ਨਰੈ ਨਰਿੰਦ, ਨਾਮੇ ਕੇ ਸੁਆਮੀ ਮੀਰ ਮੁਕੰਦ। ਕਹਿੰਦੇ ਸੂਰਜ ਦੇਵਤਾ, ਇੰਦਰ ਦੇਵਤਾ, ਬ੍ਰਹਮਾ ਦੇ ਰੂਪ ਵਿੱਚ ਵੀ ਤੂੰ ਆਪ ਹੀ ਹੈ। ਕਹਿੰਦੇ ਨਾਮਦੇਵ ਦੇ ਮਾਲਕ ਪਾਤਸ਼ਾਹ ਜੀ, ਪਰਮੇਸ਼ਰ ਜੀ, ਤੁਸੀਂ ਹੀ ਸਾਰਿਆਂ ਨੂੰ ਆਪ ਮੁਕਤੀ ਦੇਣ ਵਾਲੇ ਹੋ, ਸਾਰਿਆਂ ਨੂੰ ਇਸ ਸੰਸਾਰ ਦੇ ਭਵਜਲ ਤੋਂ ਤਾਰਨ ਵਾਲੇ ਹੋ। ਜੋ ਤੁਹਾਡੀ ਸ਼ਰਨ ਆਉਂਦੇ ਨੇ, ਉਹ ਇਸ ਸੰਸਾਰ ਦੇ ਭਵਜਲ ਨੂੰ ਪਾਰ ਕਰ ਲੈਂਦੇ ਨੇ। ਤੇ ਫਿਰ ਤੇ ਸਾਡੇ ਜੀਵਾਂ ਲਈ ਇਹੀ ਹੈ ਕਿ ਅਸੀਂ ਪਰਮੇਸ਼ਰ ਦਾ ਨਾਮ ਜਪੀਏ, ਉਹਦੀ ਸਿਫਤ ਸਲਾਹ ਕਰੀਏ, ਉਹਦੀ ਸ਼ਰਨ ਵਿੱਚ ਰਹੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।